ਇੱਕ ਤਾਜ਼ਾ ਸਰਵੇਖਣ ਦੇ ਮੁਤਾਬਿਕ ਜੇਕਰ ਅਮਰੀਕਾ ਦੇ ਵਿੱਚ H1B visa ਜਾਂ ਫਿਰ ਆਪਸ਼ਨਲ ਪ੍ਰੈਕਟੀਕਲ ਪ੍ਰੋਗਰਾਮ ਖਤਮ ਹੋ ਜਾਂਦੇ ਨੇ ਜਾਂ ਫਿਰ ਇਹਨਾਂ ਦੇ ਉੱਤੇ ਸਖਤੀ ਲਾਗੂ ਹੁੰਦੀ ਹੈ, ਤਾਂ 78% ਭਾਰਤੀ ਵਿਦਿਆਰਥੀ ਅਮਰੀਕਾ ਦੇ ਵਿੱਚ ਪੜ੍ਹਾਈ ਕਰਨ ਦੀ ਯੋਜਨਾ ਛੱਡ ਸਕਦੇ ਨੇ। ਇਹ ਸਰਵੇਖਣ ਬਿਜ਼ਨਸ ਸਟੈਂਡਰਡ ਅਖਬਾਰ ਦੇ ਵੱਲੋਂ ਕਰਵਾਇਆ ਗਿਆ, ਜਿਸ ਦੇ ਵਿੱਚ ਲਗਭਗ 1200 ਲੋਕਾਂ ਨੇ ਹਿੱਸਾ ਲਿਆ। ਇਸ ਸਰਵੇਖਣ ਨੇ ਅਮਰੀਕੀ ਸਰਕਾਰ ਦੀਆਂ ਬਦਲਦੀਆਂ ਹੋਈਆਂ immigration ਨੀਤੀਆਂ ਦੇ ਕਾਰਨ ਭਾਰਤੀਆਂ ਤੇ ਪੈਣ ਵਾਲੇ ਅਸਰ ਦੇ ਬਾਰੇ ਪਤਾ ਲਗਾਇਆ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. H1B visa ਅਤੇ OPT program ਆਖਿਰ ਹੈ ਕੀ, ਜਿਨ੍ਹਾਂ ਦੇ ਖਤਮ ਹੋਣ ਦੇ ਨਾਲ ਭਾਰਤੀ ਪੇਸ਼ੇਵਰ ਤੇ ਵਿਦਿਆਰਥੀਆਂ ਦਾ America ਡ੍ਰੀਮ ਖਤਮ ਹੋ ਸਕਦਾ ਹੈ? ਤਾਂ H1B visa America ਦਾ ਇੱਕ ਗੈਰ ਇਮੀਗ੍ਰੈਂਟ ਵੀਜ਼ਾ ਹੈ, ਜੋ ਵਿਦੇਸ਼ੀ ਪੇਸ਼ੇਵਰਾਂ ਨੂੰ ਅਮਰੀਕੀ ਕੰਪਨੀਆਂ ਦੇ ਵਿੱਚ ਵਿਸ਼ੇਸ਼ ਹੁਨਰ ਵਾਲੀਆਂ ਨੌਕਰੀਆਂ ਲਈ ਕੰਮ ਕਰਨ ਦੀ ਇਜਾਜ਼ਤ ਦਿੰਦਾ ਹੈ। ਇਹ ਵੀਜ਼ਾ ਖਾਸ ਕਰਕੇ IT, engineering ਅਤੇ ਟੈਕਨੋਲੋਜੀ ਦੇ ਖੇਤਰ ਵਿੱਚ ਕੰਮ ਕਰਨ ਵਾਲੇ ਭਾਰਤੀ ਪੇਸ਼ੇਵਰਾਂ ਦੇ ਵਿੱਚ ਕਾਫੀ ਪ੍ਰਸਿੱਧ ਹੈ। ਹਰ ਸਾਲ ਅਮਰੀਕਾ ਸਰਕਾਰ ਦੇ ਵੱਲੋਂ 65,000 ਵੀਜ਼ੇ ਅਤੇ ਵਾਧੂ 20,000 ਵੀਜ਼ੇ ਅਮਰੀਕੀ ਯੂਨੀਵਰਸਿਟੀਆਂ ਤੋਂ ਗ੍ਰੈਜੂਏਟ ਹੋਣ ਵਾਲੇ ਵਿਦੇਸ਼ੀ ਵਿਦਿਆਰਥੀਆਂ ਦੇ ਲਈ ਜਾਰੀ ਕੀਤੇ ਜਾਂਦੇ ਨੇ। ਸਾਲ 2022 ਅਤੇ 23 ਦੇ ਵਿਚਕਾਰ 72.3% H1B ਵੀਜ਼ੇ ਭਾਰਤੀਆਂ ਨੂੰ ਦਿੱਤੇ ਗਏ ਸਨ। ਹੁਣ ਗੱਲ ਕਰਦੇ ਹਾਂ ਆਪਸ਼ਨਲ ਪ੍ਰੈਕਟੀਕਲ ਟ੍ਰੇਨਿੰਗ ਪ੍ਰੋਗਰਾਮ ਦੀ। ਇਹ ਪ੍ਰੋਗਰਾਮ F1 visa ਤੇ ਅਮਰੀਕਾ ਦੇ ਵਿੱਚ ਪੜ੍ਹਾਈ ਕਰਨ ਵਾਲੇ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਗ੍ਰੈਜੂਏਸ਼ਨ ਤੋਂ ਬਾਅਦ ਅਮਰੀਕਾ ਦੇ ਵਿੱਚ ਕੰਮ ਕਰਨ ਲਈ 12 ਮਹੀਨਿਆਂ ਤੱਕ ਲਈ ਦਿੱਤਾ ਜਾਂਦਾ ਹੈ, ਯਾਨੀ ਕਿ 12 ਮਹੀਨਿਆਂ ਤੱਕ ਵਿਦਿਆਰਥੀ ਇਸ ਵੀਜ਼ੇ ਤੇ ਅਮਰੀਕਾ ਦੇ ਵਿੱਚ ਕੰਮ ਕਰ ਸਕਦਾ ਹੈ। STEM ਯਾਨੀ ਕਿ ਸਾਇੰਸ, ਟੈਕਨੋਲੋਜੀ, ਇੰਜੀਨੀਅਰਿੰਗ ਤੇ ਮੈਥਮੈਟਿਕਸ ਦੇ ਵਿਦਿਆਰਥੀਆਂ ਦੇ ਲਈ ਇਸ ਨੂੰ ਵਾਧੂ 24 ਮਹੀਨਿਆਂ ਤੱਕ ਵਧਾਇਆ ਜਾ ਸਕਦਾ ਹੈ, ਯਾਨੀ ਕਿ ਕੁੱਲ 3 ਸਾਲ ਤੱਕ ਅਮਰੀਕਾ ਦੇ ਅੰਦਰ ਕੰਮ ਕਰਨ ਦਾ ਮੌਕਾ ਮਿਲਦਾ ਹੈ। ਸਾਲ 2023 ਤੇ 24 ਦੇ ਵਿਚਕਾਰ 97,556 ਭਾਰਤੀ ਵਿਦਿਆਰਥੀਆਂ ਨੇ OPT programme ਦਾ ਇਸਤੇਮਾਲ ਕੀਤਾ। ਇਸ ਸਰਵੇਖਣ ਦੇ ਵਿੱਚ ਇਸ ਗੱਲ ਦਾ ਪਤਾ ਲਗਾਇਆ ਗਿਆ ਕਿ ਜੇਕਰ OPT ਅਤੇ H1B visa America ਖਤਮ ਕਰ ਦਿੰਦਾ ਹੈ, ਤਾਂ 78% ਭਾਰਤੀ ਵਿਦਿਆਰਥੀ ਅਮਰੀਕਾ ਦੇ ਵਿੱਚ ਪੜ੍ਹਾਈ ਕਰਨ ਦਾ ਇਰਾਦਾ ਛੱਡ ਸਕਦੇ ਨੇ। ਸਿਰਫ 22% ਨੇ ਕਿਹਾ ਕਿ ਉਹ ਫਿਰ ਵੀ ਅਮਰੀਕਾ ਜਾ ਕੇ ਪੜ੍ਹਾਈ ਕਰਨ ਨੂੰ ਪਹਿਲ ਦੇਣਗੇ। ਬਹੁਤ ਸਾਰੇ ਵਿਦਿਆਰਥੀਆਂ ਦਾ ਮੰਨਣਾ ਹੈ ਕਿ ਅਮਰੀਕੀ ਡਿਗਰੀ ਦੀ ਉੱਚ ਕੀਮਤ ਕਈ ਵਾਰ 1 ਕਰੋੜ ਰੁਪਏ ਤੱਕ ਪਹੁੰਚ ਜਾਂਦੀ ਹੈ। ਇਹ ਤਦ ਹੀ ਜਾਇਜ਼ ਹੈ ਜੇ ਉਹਨਾਂ ਨੂੰ OPT ਜਾਂ ਫਿਰ H1B ਵੀਜ਼ੇ ਦੇ ਰਾਹੀਂ ਅਮਰੀਕਾ ਵਿੱਚ ਕੰਮ ਕਰਨ ਦਾ ਕੋਈ ਮੌਕਾ ਮਿਲੇ। ਬਿਨਾਂ ਇਸ ਦੇ ਵਿਦਿਆਰਥੀਆਂ ਨੂੰ ਇਸ ਦਾ ਰਿਟਰਨ ਆਫ ਇਨਵੈਸਟਮੈਂਟ ਵੀ ਘੱਟ ਲੱਗਦਾ ਹੈ। ਸਰਵੇਖਣ ਦੇ ਵਿੱਚ ਸ਼ਾਮਿਲ ਇੱਕ ਵਿਦਿਆਰਥੀ ਨੇ ਕਿਹਾ ਕਿ H1B ਵੀਜ਼ੇ ਦੀ ਜ਼ਰੂਰਤ ਹੈ, ਅਮਰੀਕੀ ਡਿਗਰੀ ਦੀ ਨਹੀਂ, ਪਰ ਇਹ ਅਮਰੀਕਾ ਦੀ ਖੁੱਲ੍ਹੇਪਨ ਦੀ ਨਿਸ਼ਾਨੀ ਹੈ। ਜੇਕਰ ਇਹ ਦਰਵਾਜ਼ਾ ਬੰਦ ਹੋ ਜਾਂਦਾ ਹੈ, ਤਾਂ ਅਜਿਹੇ ਦੇ ਵਿੱਚ ਦੇਸ਼ ਦੇ ਵਿੱਚ ਪੜ੍ਹਾਈ ਕਰਨ ਦਾ ਫਾਇਦਾ ਕੀ, ਜੋ ਸਾਨੂੰ ਇੱਥੇ ਦੇਖਣਾ ਨਹੀਂ ਚਾਹੁੰਦਾ।
ਅਮਰੀਕੀ ਵਣਜ ਸਕੱਤਰ ਹਾਵਰਡ ਲੁਟਨਿਕ ਦੇ ਮੁਤਾਬਿਕ ਟਰੰਪ ਪ੍ਰਸ਼ਾਸਨ H1B visa programme ਦੇ ਵਿੱਚ ਵੱਡੀਆਂ ਤਬਦੀਲੀਆਂ ਕਰਨ ਦੀ ਯੋਜਨਾ ਬਣਾ ਕੇ ਬੈਠੇ ਨੇ। ਉਹਨਾਂ ਨੇ ਇਸ ਨੂੰ ਘਪਲਾ ਕਰਾਰ ਦਿੱਤਾ ਤੇ ਕਿਹਾ ਕਿ ਇਹ ਅਮਰੀਕੀ ਨਾਗਰਿਕਾਂ ਦੀਆਂ ਨੌਕਰੀਆਂ ਵਿਦੇਸ਼ੀ ਕਾਮਿਆਂ ਨੂੰ ਮਿਲ ਰਹੀਆਂ ਨੇ। ਇੱਥੋਂ ਤੱਕ ਕਿ OPT programme ਨੂੰ ਵੀ ਬੰਦ ਕਰਨ ਜਾਂ ਫਿਰ ਇਸ ਨੂੰ ਘਟਾਉਣ ਦੀਆਂ ਗੱਲਾਂ ਚੱਲ ਰਹੀਆਂ ਨੇ। H1B visa ਦੀ ਮੌਜੂਦਾ ਲਾਟਰੀ ਸਿਸਟਮ ਨੂੰ ਖਤਮ ਕਰਕੇ ਵੇਟੇਜ ਆਧਾਰਿਤ ਸਿਸਟਮ ਲਿਆਉਣ ਦੀ ਯੋਜਨਾ ਤਿਆਰ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਉੱਚੀਆਂ ਤਨਖਾਹਾਂ ਅਤੇ ਵੱਡੀਆਂ ਕੰਪਨੀਆਂ ਨੂੰ ਤਰਜੀਹ ਦਿੱਤੀ ਜਾਵੇਗੀ। ਇਸ ਦੇ ਨਾਲ ਸਟਾਰਟਅਪਸ ਅਤੇ ਗੈਰ ਮੁਨਾਫਾ ਸੰਸਥਾਵਾਂ ਨੂੰ ਨੁਕਸਾਨ ਹੋ ਸਕਦਾ ਹੈ। ਅਮਰੀਕੀ ਡਿਗਰੀ ਦੀ ਉੱਚ ਕੀਮਤ ਅਤੇ ਵਿਦਿਆਰਥੀਆਂ ਦੇ ਕਰਜ਼ੇ ਦਾ ਬੋਝ OPT ਅਤੇ H1B visa ਮਿਲਣ ਤੇ ਨਿਰਭਰ ਕਰਦਾ ਹੈ। ਬਿਨਾਂ ਕੰਮ ਦੇ ਮੌਕਿਆਂ ਦੇ ਵਿਦਿਆਰਥੀਆਂ ਦੇ ਲਈ ਇਹ ਨਿਵੇਸ਼ ਜੋਖਮ ਭਰਪੂਰ ਹੋ ਸਕਦਾ ਹੈ। ਉਧਰ ਮਾਹਰਾਂ ਦਾ ਸੁਝਾਅ ਹੈ ਕਿ ਵਿਦਿਆਰਥੀਆਂ ਨੂੰ ਜਰਮਨੀ, Canada ਤੇ Australia ਵਰਗੇ ਮੁਲਕਾਂ ਵੱਲ ਦੇਖਣਾ ਚਾਹੀਦਾ ਹੈ, ਜਿੱਥੇ ਵੀਜ਼ਾ ਨੀਤੀਆਂ ਜ਼ਿਆਦਾ ਫਲੈਕਸੀਬਲ ਵੀ ਨੇ ਤੇ PR ਦੇ ਰਸਤੇ ਵੀ ਆਸਾਨ ਨੇ। ਟਰੰਪ ਦੀ ਅਮਰੀਕਾ ਫਸਟ ਨੀਤੀ ਅਤੇ ਸਟੀਵ ਬੈਨਨ ਤੇ ਮਾਰਜਰੀ ਟੇਲਰ ਗ੍ਰੀਨ ਵਰਗੇ ਨੇਤਾਵਾਂ ਦੀਆਂ ਟਿੱਪਣੀਆਂ ਨੇ H1B visa ਅਤੇ OPT programme ਨੂੰ ਨਿਸ਼ਾਨਾ ਬਣਾਇਆ। ਉਹ ਦਾਅਵਾ ਕਰਦੇ ਨੇ ਕਿ ਇਹ ਪ੍ਰੋਗਰਾਮ ਅਤੇ ਵੀਜ਼ੇ ਅਮਰੀਕੀ ਨੌਜਵਾਨਾਂ ਦੀਆਂ ਨੌਕਰੀਆਂ ਖਾ ਰਹੇ ਨੇ। ਮਾਹਿਰ ਵਿਦਿਆਰਥੀਆਂ ਨੂੰ ਅਮਰੀਕਾ ਦਾ ਖਿਆਲ ਛੱਡ ਕੇ ਹੋਰ ਦੇਸ਼ਾਂ ਦੇ ਚੰਗੇ ਕਾਲਜਸ ਤੇ ਯੂਨੀਵਰਸਿਟੀਜ਼ ਦੇ ਵਿੱਚ ਕੋਰਸਿਸ ਦੀ ਚੋਣ ਕਰਕੇ ਆਪਣਾ ਭਵਿੱਖ ਬਣਾਉਣ ਦੀ ਸਲਾਹ ਦੇ ਰਹੇ ਨੇ। ਕੁਝ ਮਾਹਰ ਅਮਰੀਕਾ ਦੇ ਵਿੱਚ ਪੜ੍ਹਾਈ ਮੁਕੰਮਲ ਕਰਨ ਤੇ ਵਾਪਸ ਆ ਕੇ ਭਾਰਤ ਦੇ ਵਿੱਚ ਹੀ ਕੰਮ ਕਰਨ ਦੀ ਵੀ ਸਲਾਹ ਦੇ ਰਹੇ ਨੇ। ਪਰ ਅਮਰੀਕਾ ਵਰਗੇ ਮੁਲਕ ਜੇਕਰ ਭਾਰਤੀ ਵਿਦਿਆਰਥੀਆਂ ਅਤੇ ਪੇਸ਼ੇਵਰ ਲੋਕਾਂ ਲਈ ਆਪਣੇ ਦਰਵਾਜ਼ੇ ਬੰਦ ਕਰ ਦਿੰਦਾ ਹੈ, ਤਾਂ ਮੁਸ਼ਕਲਾਂ ਤੇ ਚੁਣੌਤੀਆਂ ਵੱਧ ਸਕਦੀਆਂ ਨੇ।